Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਤਾਂ ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਸੁਖਬੀਰ ਸਿੰਘ ਬਾਦਲ ਤੇ ਸਰਦਾਰ Balbir Singh Rajewal ਹੋਰਾਂ ਨੇ ਇੱਕ ਬੰਦ ਕਮਰਾ ਮੀਟਿੰਗ ਕੀਤੀ ਹੈ। ਕੀ ਹੋ ਰਿਹਾ, ਕੀ ਕੁਕਿੰਗ ਹੋ ਰਹੀ ਹੈ? ਕੋਈ ਨਵਾਂ ਫਰੰਟ ਬਣਨ ਵਾਲਾ ਜਾਂ ਇਹਦੇ ਬਾਰੇ ਕੋਈ ਪਤਾ ਲੱਗਾ?
ਸਿੰਘ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਕੋਈ ਨਾ ਕੋਈ ਸਿਆਸੀ ਗੱਲ ਤਾਂ ਹੋਈ ਹੀ ਹੋਣੀ ਆ, ਪਰ ਦੋਵਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਸਿਆਸੀ ਗੱਲਾਂ ਨਹੀਂ, ਖੇਤੀਬਾੜੀ ਦੇ ਬਾਰੇ ਗੱਲਾਂ ਹੋਈਆਂ। ਸੁਖਬੀਰ ਸਿੰਘ ਬਾਦਲ ਅੱਜ ਪਹੁੰਚੇ ਜੀ Balbir Singh Rajewal ਦੇ ਘਰ ਦੇ ਵਿੱਚ। ਉੱਥੇ ਬੰਦ ਕਮਰੇ ਦੇ ਵਿੱਚ ਕਾਫੀ ਲੰਮਾ ਸਮਾਂ ਗੱਲਾਂ ਬਾਤਾਂ ਕੀਤੀਆਂ। ਬਾਅਦ ਦੇ ਵਿੱਚ ਪੱਤਰਕਾਰਾਂ ਨੇ ਸੁਖਬੀਰ ਬਾਦਲ ਹੋਰਾਂ ਨੂੰ ਪੁੱਛਿਆ ਜੀ ਕਿ ਕੀ ਕੋਈ ਸਿਆਸੀ ਗੱਲਬਾਤ ਹੋਈ ਆ? ਉਹ ਕਹਿੰਦੇ ਦੇਖੋ, ਮੇਰੇ ਪਿਤਾ ਜੀ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ ਤਾਂ ਉਦੋਂ ਕਿਸਾਨੀ ਮਸਲਿਆਂ ਦੇ ਉੱਤੇ ਜਦੋਂ ਕੋਈ ਸਿਆਣੀ ਗੱਲ ਸਿੱਖਣੀ ਹੁੰਦੀ ਸੀ, ਸਮਝਣੀ ਹੁੰਦੀ ਸੀ, ਉਦੋਂ ਫਿਰ ਰਾਜੇਵਾਲ ਸਾਹਿਬ ਨੂੰ ਪੁੱਛਦੇ ਹੁੰਦੇ ਸੀ, ਫੋਨ ਕਰਦੇ ਹੁੰਦੇ ਸੀ। ਤੇ ਹੁਣ ਮੇਰਾ ਵੀ ਚਿੱਤ ਕੀਤਾ ਜੀ ਕਿ ਮੈਂ ਰਾਜੇਵਾਲ ਸਾਹਿਬ ਦੇ ਕੋਲੋਂ ਮਸ਼ਵਰਾ ਕਰਾਂ, ਕਿਸਾਨੀ ਦੇ ਮਸਲਿਆਂ ਦੇ ਬਾਰੇ ਗੱਲਬਾਤ ਕਰੀਏ। ਤੇ ਉਹ ਕਹਿੰਦੇ ਜੀ ਮੈਂ ਇਸ ਕਰਕੇ ਆਇਆ ਸੀ ਤੇ ਨਾਲੇ ਕਿਸਾਨੀ ਦੇ ਬਾਰੇ ਵੀ ਗੱਲਬਾਤ ਕੀਤੀ ਆ। ਸੋ ਰਾਜੇਵਾਲ ਹੋਰਾਂ ਨੇ ਵੀ ਗੱਲ ਕਹੀ ਹੈ ਜੀ ਕਿ ਇਹ ਇੱਕ ਨਿੱਜੀ ਵੈਸੇ ਰਸਮੀ ਮੁਲਾਕਾਤ ਸੀਗੀ, ਇਹਦੇ ਵਿੱਚ ਕੋਈ ਸਿਆਸੀ ਗੱਲ ਹੈ ਨਹੀਂ ਗੀ ਜੀ।
ਹੂੰ ਹੂੰ ਕਿਉਂਕਿ ਇੱਕ ਵਾਰੀ ਰਾਜੇਵਾਲ ਸਾਹਿਬ ਨੇ ਵੀ ਜਦੋਂ ਬਾਕੀ ਦੇ ਕਿਸਾਨ ਲੀਡਰ ਕਹਿ ਰਹੇ ਸਨ ਕਿ ਅਸੀਂ ਸਿਆਸਤ 'ਚ ਨਹੀਂ ਜਾਣਾ ਚਾਹੁੰਦੇ, ਤਾਂ ਇਹਨਾਂ ਨੇ ਆਪਣੀ ਪੂਰੀ ਸਲੇਟ ਖੜ੍ਹੀ ਕੀਤੀ ਸੀ।
ਹਾਂ ਬਿਲਕੁਲ ਜੀ, ਚੋਣ ਵੀ ਲੜੀ ਸੀ, ਪਰ ਇਹ ਵੱਖਰੀ ਗੱਲ ਆ। ਵੀਹ ਸੌ ਬਾਈ ਦੇ ਵਿੱਚ ਰਾਜੇਵਾਲ ਸਾਹਿਬ ਸਮੇਤ ਸਾਰੇ ਹੀ ਕਿਸਾਨ ਆਗੂ ਜਿੰਨੇ ਵੀ ਜਿੱਥੋਂ ਵੀ ਖੜੇ ਸੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ।
ਹੂੰ ਅੱਛਾ, ਬਾਕੀ ਜਿਹੜਾ ਪੰਜਾਬ ਦੀਆਂ ਸੜਕਾਂ ਨੂੰ ਪੈਚ ਲਾਉਣ ਦਾ ਕੰਮ ਸ਼ੁਰੂ ਹੋਣ ਵਾਲਾ, ਉਹ ਪੈਸੇ ਮਿਲ ਗਏ ਜਿਹੜੇ ਰੂਰਲ ਡਿਵੈਲਪਮੈਂਟ ਦੇ ਸੀ, ਉਹਦੇ ਨਾਲ ਲੱਗਣੇ ਨੇ?
ਦੇਖੋ, ਅੱਜ ਤਾਂ ਪੰਜਾਬ ਦੇ ਸਰਕਾਰ ਦੇ ਵੱਲੋਂ ਐਲਾਨ ਹੀ ਕੀਤਾ ਗਿਆ ਜੀ। ਇਹ ਉਧਰੋਂ ਪੈਸੇ ਆਏ ਜਾਂ ਆਪਦਾ ਪ੍ਰਬੰਧ ਕਿਤੋਂ ਕੀਤਾ, ਇਹਦੇ ਬਾਰੇ ਤਾਂ ਹਾਲੇ ਕੋਈ ਪਤਾ ਨਹੀਂ ਹੈ ਜੀ। ਪਰ ਇੰਨੀ ਗੱਲ ਜ਼ਰੂਰ ਕਹੀ ਗਈ ਹੈ ਕਿ ਪੰਜਾਬ ਦੀਆਂ ਸੜਕਾਂ ਜਿਹੜੀਆਂ ਕਿ ਬਹੁਤ ਲੰਮੀਆਂ ਚੌੜੀਆਂ ਤੇ ਜਿਨ੍ਹਾਂ ਨੂੰ ਬੜਾ ਅਸੀਂ ਕਹਿੰਦੇ ਜੀ ਸੋਹਣਾ ਕਰ ਦੇਣਾ, ਸੁੰਦਰੀਕਰਨ ਕਰ ਦੇਣਾ, ਉਹਦੇ ਬਾਰੇ ਅੱਜ ਸਰਕਾਰ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਪ੍ਰੋਜੈਕਟ ਬਣਾ ਲਿਆ। ਪੈਂਤੀ ਸੌ ਕਰੋੜ ਰੁਪਈਏ ਦਾ ਬਜਟ ਆ ਜਿਹੜਾ ਸੜਕਾਂ ਦੇ ਵਾਸਤੇ ਅਲਾਟ ਕੀਤਾ ਗਿਆ। ਅਠਾਈ ਸੌ ਬਹੱਤਰ ਕਰੋੜ ਰੁਪਈਏ ਦੇ ਨਾਲ ਮੁਰੰਮਤ ਤੇ ਰੱਖ ਰਖਾਅ ਹੋਊਗਾ ਤੇ ਪੰਜ ਸੌ ਸਤਾਸੀ ਕਰੋੜ ਰੁਪਈਆ ਹੋਰ ਕੰਮਾਂ ਵਾਸਤੇ ਅਲਾਟ ਕੀਤਾ ਜਾਣਾ। ਇਹ ਵੀ ਗੱਲ ਕਹੀ ਗਈ ਆ ਵੀ ਜਿਹੜੇ ਵੀ ਇੱਥੇ ਜਿਹਨੂੰ ਇਹ ਸੜਕਾਂ ਦਾ ਜ਼ਿੰਮਾ ਦੇਣਾ, ਸੜਕ ਨਿਰਮਾਣ ਕੰਪਨੀ ਨੂੰ, ਪੰਜ ਸਾਲ ਦੇ ਲਈ ਸਾਰੀ ਦੇਖਭਾਲ ਦੀ ਜ਼ਿੰਮੇਵਾਰੀ ਵੀ ਇਹਨਾਂ ਦੀ ਹੋਊਗੀ ਤੇ ਸੜਕਾਂ ਚੰਗੀਆਂ ਬਣਾਈਆਂ ਜਾਣਗੀਆਂ ਜੀ।
ਵੈਸੇ ਤਾਂ ਸਾਉਣ ਭਾਦੋਂ 'ਚ ਮੀਂਹ ਪੈਂਦੇ ਆ, ਪਰ ਕਹਿੰਦੇ ਸਾਉਣ ਭਾਦੋਂ ਤੋਂ ਬਾਅਦ ਅੱਸੂ ਦਾ ਬਲੀਆ ਵੀ ਲੱਗਦਾ ਕਈ ਵਾਰੀ। ਹੁਣ ਮੀਂਹ ਪੈਣ ਦੀ ਸੰਭਾਵਨਾ ਜਾਂ ਕੋਈ ਹੋਰ ਗੱਲ ਹੈ ਜਿਹਦੇ ਕਰਕੇ ਰਣਜੀਤ ਸਾਗਰ ਚੋਂ ਤੇ ਭਾਖੜਾ ਡੈਮ ਚੋਂ ਪਾਣੀ ਕੱਢਿਆ ਜਾ ਰਿਹਾ?
ਦੇਖੋ ਅਥਨ ਸਾਹਿਬ, ਗੱਲ ਇਹ ਜੀ ਕਿ ਅੱਜ ਨਾ Report ਵੀ ਆਈ ਆ, ਅੱਜ ਜਿਹੜੇ ਮੌਸਮ ਮਾਹਰ ਆ ਉਹਨਾਂ ਨੇ ਵੀ ਗੱਲ ਕਹੀ ਆ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਹੜ੍ਹ ਦਾ ਖਤਰਾ ਬਣਿਆ ਪਿਆ, ਇਸੇ ਕਰਕੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਰਾਵੀ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਕਈ ਹੋਰ ਥਾਵਾਂ ਤੋਂ ਕਈ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਉਹਦੇ ਪਿੱਛੇ ਕਾਰਨ ਇਹ ਜੀ ਕਿ ਆਉਂਦੇ ਚਾਰ ਦਿਨ ਪੰਜਾਬ ਦੇ ਵਿੱਚ ਬੇਹੱਦ ਮੀਂਹ ਦੀ ਸੰਭਾਵਨਾ। ਛੇ ਤੇ ਸੱਤ ਅਕਤੂਬਰ ਨੂੰ ਪੰਜਾਬ ਦੇ ਵਿੱਚ ਕਹਿੰਦੇ ਵੀ ਇੰਨਾ ਜ਼ਬਰਦਸਤ ਮੀਂਹ ਪੈ ਸਕਦਾ ਜਿੰਨਾ ਇਸ ਮਹੀਨੇ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਪਿਛਲੇ ਅੱਸੀ ਵਰ੍ਹਿਆਂ ਦੇ ਵਿੱਚ ਵੀ ਨਾ ਪਿਆ ਹੋਵੇ। ਉਹਦੇ ਮੱਦੇਨਜ਼ਰ ਮੇਰਾ ਖਿਆਲ ਵੀ ਡੈਮ ਥੋੜ੍ਹੇ ਜਿਹੇ ਹੌਲੇ ਕੀਤੇ ਜਾ ਰਹੇ ਆ ਵੀ ਪਾਣੀ ਜੇਕਰ ਵੱਧ ਜਾਂਦਾ ਤੇ ਫਿਰ ਕੋਈ ਨੁਕਸਾਨ ਨਾ ਹੋਵੇ। ਸੋ ਇਹ ਭਵਿੱਖਬਾਣੀ ਕੀਤੀ ਗਈ ਵੀ ਪੰਜਾਬ ਦੇ ਵਿੱਚ ਜ਼ਬਰਦਸਤ ਮੀਂਹ ਪੈ ਸਕਦਾ ਤੇ ਇੱਕ ਵਾਰ ਫਿਰ ਹੜ੍ਹ ਵਾਲੀ ਸਥਿਤੀ ਪੈਦਾ ਹੋ ਸਕਦੀ ਹੈ।
ਸੋ ਪੰਜਾਬ ਵਿਧਾਨ ਸਭਾ ਦਾ ਸੈਟਲਾਈਟ ਸੈਸ਼ਨ ਅਨੰਦਪੁਰ ਸਾਹਿਬ ਹੋਣਾ, ਉੱਥੇ ਹੈਗੀ ਆ ਇੰਤਜ਼ਾਮ ਹੈ ਪੂਰਾ?
ਦੇਖੋ, ਇੰਤਜ਼ਾਮ ਕੀਤਾ ਜਾ ਰਿਹਾ ਜੀ ਉੱਥੇ। ਕਹਿੰਦੇ ਜੀ ਕਿ ਐਤਕੀ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਵਿਸ਼ੇਸ਼ ਸੈਸ਼ਨ, ਇਹ ਅਨੰਦਪੁਰ ਸਾਹਿਬ ਦੇ ਵਿੱਚ ਹੋਊਗਾ ਤੇ ਇਹਦੇ ਪਿੱਛੇ ਕਾਰਨ ਹੈ ਜੀ ਕਿ ਗੁਰੂ ਜਿਹੜਾ ਤੇਗ ਬਹਾਦਰ ਸਾਹਿਬ ਜੀ ਦਾ, ਤੇ ਉਹ ਕਹਿੰਦੇ ਜੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਸਮਾਗਮ ਰਚਾਏ ਜਾਣੇ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਇਹ ਸੈਸ਼ਨ ਹੋਊਗਾ ਤੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਚੌਵੀ ਨਵੰਬਰ ਨੂੰ ਚੰਡੀਗੜ੍ਹ ਤੋਂ ਬਾਹਰ ਇਹ ਸੱਦਿਆ ਜਾ ਰਿਹਾ। ਤੇ ਅਗਲੀ ਗੱਲ ਇਹ ਜੀ ਕਿ ਇੱਥੇ ਤਿਆਰੀਆਂ ਜ਼ੋਰਾਂ ਦੇ ਉੱਤੇ ਆ ਤੇ ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪਹਿਲੀ ਵਾਰ ਪਹਿਲੀ ਵਾਰ ਇਹ ਜਿਹੜੇ ਆ ਪੰਜਾਬ ਦੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਇਹ ਗੱਲ ਹੋਊਗੀ ਵੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਉਚੇਚਾ ਸੈਸ਼ਨ ਸੱਦਿਆ।
ਹੂੰ ਹੂੰ ਉਸੇ ਤਰ੍ਹਾਂ ਹੀ ਕਾਰਵਾਈ ਚੱਲ ਸਕੇਗੀ ਜਿਵੇਂ ਵਿਧਾਨ ਸਭਾ ਚੱਲਦੀ ਹੈ?
ਹਾਂ ਬਿਲਕੁਲ ਜੀ, ਕਿਹਾ ਤਾਂ ਇਹਨਾਂ ਨੇ ਇਵੇਂ ਹੀ ਆ, ਬਾਕੀ ਸਮਾਂ ਦੱਸੂਗਾ। ਫਿਲਹਾਲ ਤਿਆਰੀਆਂ ਜ਼ੋਰਾਂ ਦੇ ਉੱਤੇ ਤੇ ਮੁੱਢਲੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਜੀ।
ਅੱਛਾ, ਸ਼੍ਰੋਮਣੀ ਕਮੇਟੀ ਰਾਜੋਆਣਾ ਨੂੰ ਮਿਲਣ ਜਾ ਰਹੇ ਨੇ, ਕੋਈ ਨਵੀਂ ਡਿਸਕਸ਼ਨ ਸ਼ੁਰੂ ਹੋਣ ਵਾਲੀ ਹੈ?
ਦੇਖੋ, ਪਿਛਲੇ ਦਿਨੀ ਨਾ ਸੁਪਰੀਮ ਕੋਰਟ ਨੇ ਕੇਂਦਰ ਦੀ ਸਰਕਾਰ ਨੂੰ ਇਹ ਗੱਲ ਕਹੀ ਸੀ ਕਿ ਰਾਜੋਆਣਾ ਦੀ ਫਾਂਸੀ ਦੇ ਬਾਰੇ ਹਾਲੇ ਤੱਕ ਤੁਸੀਂ ਫੈਸਲਾ ਕਿਉਂ ਨਹੀਂ ਕੀਤਾ, ਤੁਸੀਂ ਹਾਲੇ ਤੱਕ ਰਾਜੋਆਣਾ ਨੂੰ ਫਾਂਸੀ ਦੇ ਵੱਲ ਲੈ ਕੇ ਕਿਉਂ ਨਹੀਂ ਗਏ, ਕਹਿਣ ਦਾ ਭਾਵ ਇਹ ਆ। ਹੁਣ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਪੈਦਾ ਹੋ ਗਏ ਕਿਉਂਕਿ ਰਾਜੋਆਣਾ ਹੋਰਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਆਰਜ਼ੀ ਤੌਰ ਦੇ ਉੱਤੇ ਰੱਦ ਕੀਤੀ ਗਈ ਸੀ ਤੇ ਨਾ ਕੇਂਦਰ ਦੇ ਵੱਲੋਂ ਨਾ ਕਿਸੇ ਹੋਰ ਦੇ ਵੱਲੋਂ, ਕਮੇਟੀਆਂ ਦੇ ਵੱਲੋਂ ਤੇ ਕੋਈ ਸੁਪਰੀਮ ਕੋਰਟ ਤੱਕ ਕੋਈ ਉਚੇਚੀ ਪਹੁੰਚ ਕੀਤੀ ਗਈ ਤੇ ਮਾਮਲਾ ਉਵੇਂ ਦਾ ਉਵੇਂ ਲਮਕੀ ਜਾਂਦਾ। ਸੋ ਪਤਾ ਨਹੀਂ ਜੀ ਸ਼ਾਇਦ ਇਹਦੇ ਪਿੱਛੇ ਕੋਈ ਕਾਰਨ ਹੋਵੇ ਜਾਂ ਕੋਈ ਹੋਰ ਵਿਚਾਰ ਵਟਾਂਦਰਾ, ਪਰ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਿਹਾ, ਉਹ ਕਹਿੰਦੇ ਜੀ ਸਿੱਖ ਬੁੱਧੀਜੀਵੀਆਂ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦਾ ਇੱਕ ਵਫਦ ਲੈ ਕੇ ਜੇਲ੍ਹ ਦੇ ਵਿੱਚ ਜਾ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਅਸੀਂ ਮੁਲਾਕਾਤ ਕਰਨ ਜਾਵਾਂਗੇ।
ਚਰਨਜੀਤ ਅਹੂਜਾ ਸੰਗੀਤ ਸਮਰਾਟ, ਉਹਨਾਂ ਦਾ ਮੇਰਾ ਖਿਆਲ ਆ ਅੰਤਮ ਕਿਰਿਆ ਕਰਮ ਤੋਂ ਬਾਅਦ ਭੋਗ ਪਾਇਆ ਗਿਆ ਸੀ। ਕੌਣ ਕੌਣ ਆਇਆ ਜੀ ਉੱਥੇ, ਕਿਵੇਂ ਰਿਹਾ ਉਹ?
ਦੇਖੋ, ਚੁਹੱਤਰ ਸਾਲ ਦੀ ਉਮਰ ਦੇ ਵਿੱਚ ਅਹੂਜਾ ਸਾਹਿਬ ਦੁਨੀਆ ਤੋਂ ਚਲੇ ਗਏ।
ਇਹ ਗਏ ਸੀ ਜੀ ਇੱਕੀ ਸਤੰਬਰ ਨੂੰ। ਅੱਜ ਚੰਡੀਗੜ੍ਹ ਦੇ ਵਿੱਚ ਇਹਨਾਂ ਦੀ ਅੰਤਿਮ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਹੋਇਆ। ਇਹਦੇ ਵਿੱਚ ਗਾਇਕ ਹੰਸਰਾਜ ਹੰਸ, ਪੰਮੀ ਬਾਈ, ਇਹਦੇ ਵਿੱਚ ਅਮਰ ਨੂਰੀ, ਇਹਦੇ ਵਿੱਚ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਵੱਡੇ ਕਲਾਕਾਰ, ਕਈ ਰਾਜਨੀਤਿਕ ਲੋਕ ਆ ਜਿਹੜੇ ਉੱਥੇ ਪਹੁੰਚੇ ਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਗੁਰਦਾਸ ਮਾਨ ਹੋਰੀ ਵੀ ਅੱਜ ਪਹੁੰਚੇ ਆ। ਸਭ ਨੇ ਇਹ ਗੱਲ ਕਹੀ ਆ ਕਿ ਅਹੂਜਾ ਸਾਹਿਬ ਦਾ ਜਾਣਾ, ਸੰਗੀਤ ਸਮਰਾਟ ਦਾ ਜਾਣਾ ਤੇ ਪੰਜਾਬੀ ਸੰਗੀਤ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਤੇ ਇਹ ਗੱਲ ਵੈਸੇ ਵੀ ਸੱਚੀ ਹੈ ਜੀ। ਮੈਂ ਨਾ ਅੱਜ ਹੰਸਰਾਜ ਹੰਸ ਹੋਰਾਂ ਦੀ ਇੱਕ ਟਿੱਪਣੀ, ਇੱਕ ਬਿਆਨ ਪੜ੍ਹਦਾ ਸੀਗਾ। ਉਹ ਕਹਿੰਦੇ ਦੇਖੋ ਜੀ, ਜਿਹੜਾ ਆਹ ਵਰ੍ਹਾ ਨਾ, ਕਦੇ ਜਸਵਿੰਦਰ ਭੱਲਾ ਸਾਹਿਬ ਦੀ ਮੌਤ, ਕਦੇ ਇੱਥੇ ਚਰਨਜੀਤ ਅਹੂਜਾ ਸਾਹਿਬ ਦੀ ਮੌਤ, ਆਹ ਹੁਣ ਜਿਹੜਾ ਗਾਇਕ ਰਾਜਵੀਰ ਜਵੰਦਾ ਵੈਂਟੀਲੇਟਰ ਦੇ ਉੱਤੇ ਆ। ਉਹ ਕਹਿੰਦੇ ਵੀ ਲੱਗਦਾ ਵੀ ਕੁਦਰਤ ਦੀ ਕਰੋਪੀ ਆ ਕਲਾ ਖੇਤਰ ਦੇ ਉੱਤੇ, ਸਾਨੂੰ ਸਭ ਨੂੰ ਮਿਲ ਕੇ ਰੱਬ ਦੇ ਮੂਹਰੇ ਅਰਦਾਸ ਬੰਦਗੀ ਕਰਨੀ ਚਾਹੀਦੀ ਆ ਵੀ ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋਈ ਹੈ ਤਾਂ ਭਾਈ ਸਾਨੂੰ ਮਾਫ ਕਰ ਦਿਓ।
ਰਾਜਵੀਰ ਜਵੰਦਾ ਦਾ ਕੀ ਹਾਲ ਹੈ ਜੀ ਸਿਹਤ ਦਾ? ਬਹੁਤ ਸਾਰੇ ਲੋਕ ਚਿੰਤਤ ਨੇ, ਅਰਦਾਸਾਂ ਕਰ ਰਹੇ ਨੇ।
ਹਾਂ ਬਿਲਕੁਲ ਥਿੰਦ ਸਾਹਿਬ, ਦੇਖੋ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਰਾਜਵੀਰ ਜਵੰਦਾ ਦੀ ਸਿਹਤ ਦੇ ਲਈ ਫਿਕਰਮੰਦ ਆ, ਉਹਦੀ ਤੰਦਰੁਸਤੀ ਦੀਆਂ ਅਰਦਾਸਾਂ ਚੱਲ ਰਹੀਆਂ ਤੇ ਚੱਲਣੀਆਂ ਵੀ ਚਾਹੀਦੀਆਂ।
ਹੂੰ ਹੂੰ
ਪਰ ਜੋ ਡਾਕਟਰਾਂ ਦੀ ਦੇਖੋ, ਇੱਕ ਤਾਂ ਉਹ ਗੱਲ ਸੋਸ਼ਲ ਮੀਡੀਆ ਤੇ ਕਿਹਨੇ ਕੀ ਪਾਤਾ, ਇੱਕ ਤਾਂ ਗੱਲ ਇਹ ਆ, ਪਰ ਦੂਜੀ ਗੱਲ ਇਹ ਕਿ ਜਿਹੜੀ ਅਥੈਂਟਿਕ ਗੱਲ ਤਾਂ ਆਪਾਂ ਮੰਨਦੇ ਡਾਕਟਰ ਸਾਹਿਬਾਨ ਦੀ। ਡਾਕਟਰ ਸਾਹਿਬਾਨ ਨੇ ਆ ਜਿਹੜਾ ਬੁਲੇਟਿਨ ਜਾਰੀ ਕੀਤਾ ਮੈਡੀਕਲ ਦਾ, ਉਹਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਆ, ਬਹੁਤ ਹੀ ਇਸ ਵੇਲੇ ਖਤਰੇ ਵਾਲੀ ਗੱਲ ਹੈ ਜੀ, ਕਿਉਂਕਿ ਬ੍ਰੇਨ ਬਿਲਕੁਲ ਡੈਡ ਆ, ਸਰੀਰ ਦੇ ਕਿਸੇ ਅੰਗ ਦੀ ਕੋਈ ਵੀ ਮੂਵਮੈਂਟ ਨਹੀਂ ਆ ਤੇ ਹਾਰਟ ਨੂੰ ਚੱਲਦਾ ਰੱਖਣ ਦੇ ਵਾਸਤੇ ਦਵਾਈਆਂ ਦਾ ਸਹਾਰਾ ਲਿਆ ਜਾ ਰਿਹਾ। ਸੋ ਇਹ ਹੈ ਜੀ ਕਿ ਜੋ ਸਥਿਤੀ ਆ ਉਹ ਦੇਖੋ, ਡਾਕਟਰਾਂ ਨੇ ਤਾਂ ਅੱਜ ਸਿੱਧੇ ਤਰੀਕੇ ਦੇ ਨਾਲ ਇਹ ਗੱਲ ਕਹਿਤੀ ਆ ਵੀ ਡਾਕਟਰੀ ਸਮਰੱਥਾ ਤਾਂ ਇਸ ਥਾਂ ਦੇ ਉੱਤੇ ਜਾ ਕੇ ਖਤਮ ਹੋ ਜਾਂਦੀ ਆ, ਤੇ ਬਾਕੀ ਹੁਣ ਅਰਦਾਸਾਂ ਜੇ ਕੋਈ ਚਮਤਕਾਰ ਹੋ ਜੇ ਤਾਂ ਜੀ।
ਹੂੰ ਹੂੰ ਅੱਛਾ, ਤਰਨ ਤਾਰਨ ਤੋਂ ਹੁਣ ਇਲੈਕਸ਼ਨ ਹੋਣੀ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਨੇ ਕਿਹਨੂੰ ਖੜਾ ਕੀਤਾ ਉੱਥੋਂ?
ਹਰਮੀਤ ਸਿੰਘ ਸੰਧੂ ਨੂੰ ਖੜਾ ਕੀਤਾ ਜੀ, ਜਿਹੜੇ ਕਿ ਕੁਝ ਕੁ ਸਮਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਆਏ। ਉਹਨਾਂ ਨੂੰ ਹਰਮੀਤ ਸਿੰਘ ਸੰਧੂ ਹੋਰਾਂ ਨੂੰ ਅੱਜ ਆਮ ਆਦਮੀ ਪਾਰਟੀ ਨੇ ਆਪਦਾ ਉਮੀਦਵਾਰ ਬਣਾ ਲਿਆ। ਇਹਨਾਂ ਨੂੰ ਹੀ ਬਣਾਉਣਾ ਸੀ। ਆਪਾਂ ਪਹਿਲੇ ਦਿਨ ਹੀ red fm ਤੇ ਗੱਲ ਕਹੀ ਸੀ ਵੀ ਇਹ ਤਿੰਨ ਵਾਰ ਦੇ ਵਿਧਾਇਕ ਆ, ਸਾਬਕਾ ਐਮਐਲਏ ਆ, ਇਹਨਾਂ ਨੇ ਹੀ ਬਣਨਾ ਹੈਗਾ ਜੀ ਉਮੀਦਵਾਰ। ਆਪਾਂ ਉਦੋਂ ਗੱਲ ਕਹੀ ਸੀ ਤੇ ਉਹ ਅੱਜ ਬਣਾ ਵੀ ਦਿੱਤੇ ਗਏ ਆ। ਸੋ ਮਤਲਬ ਇਹ ਜੀ ਕਿ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਵਾਸਤੇ ਜੰਗ ਹੁਣ ਜ਼ੋਰਾਂ ਦੇ ਉੱਤੇ ਹੋਊਗੀ। ਇੱਥੇ ਅਕਾਲੀ ਦਲ ਨੇ ਵੀ ਆਪਦੀ ਉਮੀਦਵਾਰ ਐਲਾਨੀ ਹੋਈ ਆ, ਇੱਥੇ ਆਮ ਆਦਮੀ ਪਾਰਟੀ ਨੇ ਵੀ ਐਲਾਨਤਾ। ਇਧਰ ਅਨਿਲ ਜੋਸ਼ੀ ਆ ਗਏ ਜੀ ਕਾਂਗਰਸ ਦੇ ਵਿੱਚ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਸ਼ਾਇਦ ਅਨਿਲ ਜੋਸ਼ੀ ਨੂੰ ਕਾਂਗਰਸ ਮੌਕਾ ਦੇ ਦੇਵੇ। ਸੋ ਵੇਖਦੇ ਕੀ ਬਣਦਾ, ਪਰ ਅੱਜ ਇਹ ਗੱਲ ਕਹਿਤੀ ਹੈ ਭਗਵੰਤ ਮਾਨ ਹੋਰਾਂ ਨੇ, ਉਹ ਕਹਿੰਦੇ ਵੀ ਇਹ ਸੀਟ ਅਸੀਂ ਜਿੱਤ ਕੇ ਦਿਖਾਵਾਂਗੇ ਜੀ।
ਹੂੰ ਹੂੰ ਅੱਛਾ, ਜਿਵੇਂ ਟਹਿਣਾ ਜੀ ਆਪਾਂ ਇੱਕ ਦੂਜੇ ਨੂੰ ਫਤਿਹ ਬੁਲਾਉਂਦੇ ਆ, ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ ਕਹਿੰਦੇ ਆ, ਗ੍ਰੀਟਿੰਗਸ ਨੇ, ਹਾਊਡੀ, ਹਾਈ। ਹੁਣ ਇਸੇ ਤਰੀਕੇ ਨਾਲ ਕੁਝ ਲੋਕ ਜੈ ਸ਼੍ਰੀ ਰਾਮ ਕਹਿੰਦੇ ਆ। ਸੋ ਇਹ ਸਾਡਾ ਈਸਟ ਦਾ ਇਹ ਧਾਰਮਿਕ ਅਕੀਦਾ ਹੈ। ਜਲੰਧਰ 'ਚ ਕੀ ਹੋਇਆ ਸੀ ਜੈ ਸ਼੍ਰੀ ਰਾਮ ਕਹਿਣ ਤੋਂ ਬਾਅਦ?
ਸਿੰਘ ਸਾਹਿਬ, ਜੈ ਸ਼੍ਰੀ ਰਾਮ ਕਹਿਣ ਦੇ ਉੱਤੇ ਵੀ ਕੋਈ ਇਤਰਾਜ਼ ਨਹੀਂ, ਅੱਲਾਹੂ ਅਕਬਰ ਕਹਿਣ ਦੇ ਉੱਤੇ ਵੀ ਕੋਈ ਇਤਰਾਜ਼ ਨਹੀਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਵੀ ਕੋਈ ਇਤਰਾਜ਼ ਨਹੀਂ, ਸਭ ਦਾ ਸਤਿਕਾਰ ਆ। ਕੋਈ ਕੁਛ ਵੀ ਕਵੇ ਜੀ, ਬੰਦੇ ਦੀ ਆਪਦੀ ਧਾਰਮਿਕ ਆਸਥਾ, ਪਰ ਕਿਉਂਕਿ ਭਾਰਤ ਉਹ ਦੇਸ਼ ਆ ਜਿੱਥੇ ਕਿ ਗੱਲ ਮਗਰੋਂ ਹੁੰਦੀ ਆ ਤੇ ਧਾਰਮਿਕ ਭਾਵਨਾ ਪਹਿਲਾਂ ਭੜਕਦੀ ਹੁੰਦੀ ਆ।
ਹੂੰ
ਅੱਜ ਨਾ ਜਿੰਨੀ ਕੁ ਜਾਣਕਾਰੀ ਮੁੱਢਲੇ ਤੌਰ ਤੇ ਮਿਲੀ ਆ, ਆਥਣ ਦਾ ਵੇਲਾ ਸੀ ਚਾਰ ਕੁ ਵਜੇ ਦਾ, ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਕੁਝ ਕੁ ਲੋਕ ਆ ਜਿਹੜੇ ਉਹ ਕਮਿਸ਼ਨਰ, ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਜਾ ਰਹੇ ਆ। ਉਹਨਾਂ ਨੇ ਅੱਲਾਹੂ ਅਕਬਰ ਦੇ ਨਾਅਰੇ ਲਾਉਂਦੇ ਜਾਂਦੇ ਆ। ਕੋਲ ਦੀ ਇੱਕ ਸਕੂਟਰੀ ਵਾਲਾ ਮੁੰਡਾ ਲੰਘਿਆ, ਉਹਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਤੇ। ਇਸ ਗੱਲ ਦੇ ਉੱਤੇ ਮਾਹੌਲ ਕਹਿੰਦੇ ਭੜਕ ਗਿਆ, ਮਾਹੌਲ ਭੜਕ ਗਿਆ, ਸਕੂਟਰੀ ਵਾਲਾ ਮੁੰਡਾ ਕਹਿੰਦੇ ਕੁੱਟ ਦਿੱਤਾ ਗਿਆ। ਉਸ ਤੋਂ ਬਾਅਦ ਇਹ ਗੱਲ ਬਣ ਗਈ ਜੀ ਹਿੰਦੂ ਵਰਸਸ ਮੁਸਲਮਾਨ। ਫਿਰ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਬਹੁਤ ਵੱਡੀ ਗਿਣਤੀ ਚੋਂ ਸੜਕਾਂ ਤੇ ਆ ਕੇ ਬਹਿ ਗਏ। ਪੁਲਿਸ ਨੇ ਹੁਣ ਪਤਾ ਲੱਗਾ ਜੀ ਜਿਨ੍ਹਾਂ ਨੇ ਮੁੰਡਾ ਕੁੱਟਿਆ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ। ਮਾਹੌਲ ਅੱਜ ਬਹੁਤ ਤਣਾਅਪੂਰਨ ਬਣ ਗਿਆ ਸੀ ਜੀ। ਇਸ ਵੇਲੇ ਵੀ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਵੀ ਕਿਤੇ ਦੋਵੇਂ ਭਾਈਚਾਰੇ ਦੇ ਉੱਤੇ ਪੁਲਿਸ ਤਾਇਨਾਤ ਆ ਜਲੰਧਰ 'ਚ ਜੀ।
ਹੂੰ ਤੇ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਕੀ ਸਵਾਲ ਉਠਾਏ ਨੇ?
ਡਾਕਟਰ ਬਲਬੀਰ ਸਿੰਘ ਹੋਰਾਂ ਨੇ ਅੱਜ ਦੋ ਟੁੱਕ ਗੱਲ ਕਹੀ ਆ। ਉਹ ਕਹਿੰਦੇ ਵੀ ਸਾਨੂੰ ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ, ਪਰਾਲੀ ਸੜਦੀ ਤਾਂ ਦਿਸ ਜਾਂਦੀ ਸੈਟੇਲਾਈਟ ਦੇ ਵਿੱਚ, ਤੇ ਇਹ ਕਿਉਂ ਨਹੀਂ ਦਿਸਦਾ ਵੀ ਭਾਈ ਪਰਲੇ ਪਾਰੋਂ ਨਸ਼ਾ ਕਿੰਨਾ ਆ ਰਿਹਾ? ਉਹ ਕਹਿੰਦੇ ਵੀ ਜਿੰਨਾ ਕਿ ਇਹਨਾਂ ਦੇ ਵੱਲੋਂ ਕਿਹਾ ਗਿਆ ਜੀ ਅਸੀਂ ਫੰਡ ਦੇਵਾਂਗੇ, ਰਾਹਤ ਫੰਡ ਹੜ੍ਹਾਂ ਦੇ ਲਈ, ਉਸ ਫੰਡ ਦੇ ਵਿੱਚ ਆਉਂਦਾ ਕੀ ਹੈ ਤੇ ਉਸ ਫੰਡ ਦੇ ਵਿੱਚ ਬਣਦਾ ਕੀ ਹੈ, ਕਦੇ ਖੁਦ ਨੂੰ ਸਵਾਲ ਕਰਕੇ ਵੇਖਣ ਜੀ।
ਤੇ ਬਾਕੀ ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਪੰਜਾਬ ਦੇ ਵਿੱਚ ਅੱਜ ਮੌਸਮ ਸਿੰਘ ਸਾਹਿਬ ਕਾਫੀ ਬਦਲਿਆ ਰਿਹਾ। ਅੱਜ ਕੋਈ ਬਹੁਤ ਹੀ ਕਰਕੇ ਵੀ ਜ਼ਬਰਦਸਤ ਗਰਮੀ ਇਹ ਤਾਂ ਨਹੀਂ ਸੀ, ਪਰ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਮੀਂਹ ਪੈਣ ਦੀ ਆਸ ਆ ਤੇ ਛੇ ਤੇ ਸੱਤ ਤਰੀਕ ਨੂੰ ਭਰਵਾਂ ਮੀਂਹ ਪੈਣ ਦੀ ਆਸ ਆ। ਸੋ ਵੇਹਨੇ ਕੀ ਬਣਦਾ, ਪਰ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।